ਇੱਦਾਂ ਸੋਫੇ 'ਤੇ ਬੈਠਾ ਸੀਗਾ, ਮੈਨੂੰ ਇੱਦਾਂ ਲੱਗਿਆ ਕਿੱਦਾਂ ਕੋਈ ਮੈਨੂੰ ਕਹਿੰਦਾ ਵੀ ਜਾ ਲਾਟਰੀ ਪਾ। ਮੈਂ ਘਰ ਵਾਲੀ ਨਾਲ ਗੱਲ ਕੀਤੀ, ਮੈਂ ਕਿਹਾ ਮੇਰਾ ਦਿਲ ਕਰਦਾ ਲਾਟਰੀ ਪਾਉਣ ਨੂੰ, ਕਹਿੰਦੀ ਛੱਡੋ ਪਰਾਂ। ਉਹ ਇੱਦਾਂ ਕਰਦੇ ਕਰਦੇ 1:30, 2, 2:30 ਵਜੇ ਜਦੋਂ ਲਾਸਟ ਮੈਨੂੰ ਇੱਦਾਂ ਲੱਗਾ ਨਾ, ਫਿਰ ਮੇਰੀ ਵਾਈਫ ਕਹਿੰਦੀ ਜਾਓ, ਕੀ ਪਤਾ ਕਿਹਦੀ ਨਜ਼ਰ ਕੀ ਹੈ ਪਾ।
ਵੀ ਜਦੋਂ ਜਦੋਂ ਮਨ ਕਰ ਰਿਹਾ ਵਾਰੀ ਵਾਰੀ।
ਮੈਂ ਆਪ ਚਲਾ ਗਿਆ ਇਹਨਾਂ ਦੀ ਏਜੰਸੀ ਦੇ ਬਾਹਰ ਜਿਹੜੇ ਬੈਠੇ ਉਹਨਾਂ ਕੋਲ ਲਾਟਰੀ ਪਾਈ ਆਪਣੇ ਵਿਜੇ ਜੀ ਪਾ ਤੀ। ਚਲੋ ਨੰਬਰ ਮੈਂ ਨਹੀਂ ਦੇਖਿਆ, ਲੈ ਕੇ ਮੈਂ ਲਿਆ ਕੇ ਬਾਬੇ ਦੇ ਦਰ 'ਤੇ ਰੱਖਤੀ। ਮੈਂ ਕਿਹਾ ਲੈ ਬਾਬਾ ਤੂੰ ਦੇਣਾ ਜਾਂ ਨਹੀਂ ਦੇਣਾ, ਅੱਗੇ ਵੀ ਤੇਰੇ ਸਿਰ 'ਤੇ ਰੋਟੀ ਖਾਈ।
ਹਾਂ,
ਬਸ ਫਿਰ 7 ਤਰੀਕ ਨੂੰ ਫਿਰ ਦੇਖਿਆ ਰਿਜ਼ਲਟ। ਪਿਛਲੇ 2 ਨੰਬਰ ਦੇਖੇ ਹੋਏ ਸੀ, ਹੌਲੀ ਹੌਲੀ ਫਿਰ ਸਾਰੇ ਮਿਲ ਗਏ।
ਸਾਰੇ ਮੈਚ ਹੋ ਗਏ।
ਅਤੇ ਮੈਂ ਘਰਦਿਆਂ ਨੂੰ ਦੱਸਿਆ ਨਹੀਂ, ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ, ਮੈਂ ਕਿਹਾ ਹਾਰਟ ਅਟੈਕ ਹੀ ਨਾ ਹੋ ਜਾਵੇ। ਮੈਂ ਗਲੀ 'ਚ ਆ ਗਿਆ, ਲੰਬੇ ਲੰਬੇ ਸਾਹ ਲਏ, 2 ਚੱਕਰ ਲਾਏ, ਫਿਰ ਘਰਦਿਆਂ ਨੂੰ ਦੱਸਿਆ, ਮੈਂ ਕਿਹਾ ਤੂੰ ਕਰੋੜਪਤੀ ਬਣ। 5 ਜਗ੍ਹਾ ਪਤਾ ਕਰਨ ਤੋਂ ਬਾਅਦ ਲਾਸਟ ਵਿਜੇ ਸਰ ਕੋਲ ਗਿਆ ਨੰਬਰ ਪਤਾ ਲਗਾਉਣਾ। ਮੈਂ ਕਿਹਾ ਸੱਚੀ ਇਹ ਨੰਬਰ ਨਿਕਲਿਆ? ਜਦੋਂ ਇਹਨੇ ਕਹਿਣਾ ਮੈਂ ਕਿਹਾ ਫਿਰ ਠੀਕ ਹੈ, ਨਹੀਂ ਤਾਂ ਗੂਗਲ 'ਤੇ ਮੈਂ ਪਹਿਲਾਂ ਹੀ ਕੱਢ ਲਿਆ ਸੀਗਾ ਕਿ ਆ ਗਿਆ। ਫਿਰ ਉਹ ਕਹਿੰਦੇ ਸੀ ਨਾ ਫੇਕ ਫੇਕ ਬੜੀਆਂ ਆਉਂਦੀਆਂ ਨਾ, ਭਾਈ ਕੋਲ ਦੁਕਾਨ 'ਤੇ ਗਿਆ, ਇਹਨਾਂ ਕੋਲ ਕਢਾਇਆ, ਕਈਆਂ ਕੋਲ ਕਢਾਇਆ, ਲਾਸਟ ਫਿਰ ਮੈਂ ਏਜੰਸੀ ਗਿਆ
ਫਿਰ ਯਕੀਨ ਨਹੀਂ ਆਉਂਦਾ ਹੋਣਾ। ਸਤਿ ਸ਼੍ਰੀ ਅਕਾਲ ਜੀ। ਹਰ ਕਿਸੇ ਨੂੰ ਹੁੰਦਾ ਹੈ ਵੀ ਕਿਸਮਤ ਹੈ ਜਿਹੜੀ ਉਹ ਉਹਦਾ ਸਾਥ ਕਦੋਂ ਦਿੰਦੀ ਹੈ। ਵੈਸੇ ਤਾਂ ਇਹ ਦੇਖਿਆ ਜਾਵੇ ਜੋ ਕੁਝ ਜਿਵੇਂ ਕਹਿੰਦੇ ਹੁੰਦੇ ਨੇ ਲੇਖਾਂ 'ਚ ਲਿਖਿਆ ਗਿਆ ਉਹ ਤੁਹਾਨੂੰ ਆਖਰੀ ਦਮ ਤੱਕ ਚਾਹੇ ਚੰਗਾ ਹੋਵੇ ਮਾੜਾ ਹੋਵੇ ਭੁਗਤਣਾ ਪੈਂਦਾ। ਪਰ ਨਾਲ ਨਾਲ ਗੱਲ ਇਹ ਆ ਵੀ ਅਸੀਂ ਜਦੋਂ ਰੱਬ ਦੇ ਅੱਗੇ ਅਰਦਾਸ ਕਰਦੇ ਹਾਂ ਤਾਂ ਹਰ ਕਿਸੇ ਨੂੰ ਹੁੰਦਾ ਵੀ ਕੋਈ ਨਾ ਕੋਈ ਮੌਕਾ ਇਸ ਤਰ੍ਹਾਂ ਦਾ ਜਿਹੜੀ ਉਹਦੀ ਖੁਆਇਸ਼ ਹੋਵੇ ਤੇ ਖਾਸ ਤੌਰ ਤੇ ਫਾਈਨੈਂਸ਼ੀਅਲੀ ਤੌਰ ਤੇ ਜਦੋਂ ਜੁੜੀ ਹੋਵੇ ਤਾਂ ਫਿਰ ਆਪਣੇ ਆਪ 'ਚ ਵੱਡੀ ਹੋ ਜਾਂਦੀ ਹੈ। ਸਾਡੇ ਨਾਲ ਰੂਪ ਲਾਲ ਜੀ ਨੇਗੇ, 1.5 ਕਰੋੜ ਦੀ ਲੋਟਰੀ ਇਹਨਾਂ ਨੂੰ ਨਿਕਲੀ ਹੈ ਤੇ ਸਮਝਿਆ ਜਾ ਸਕਦਾ ਵੀ 200 ਰੁਪਏ ਦੀ ਟਿਕਟ ਇਹਨਾਂ ਨੇ ਖਰੀਦੀ ਤਾਂ ਲੋਟਰੀ ਦਾ ਤਾਂ ਮਕਸਦ ਇਹੀ ਹੈ ਵੀ ਕਿਤੇ ਨਾ ਕਿਤੇ ਜਿੱਥੇ ਇੱਕ ਪਾਸੇ ਸਰਕਾਰੀ ਤੌਰ ਤੇ ਇਸ ਕਰਕੇ ਹੁੰਦਾ ਵੀ ਲੋਕ ਕਿਤੇ ਗਲਤ ਪਾਸੇ ਨਾ ਆਪਦੇ ਪੈਸੇ ਗਵਾ ਬੈਠਣ, ਪਰ ਲੋਕ ਪਾਉਂਦੇ ਨੇ ਇਸੇ ਕਿਤੇ ਨਾ ਕਿਤੇ ਖੁਸ਼ਕਿਸਮਤੀ 'ਚ ਕਿ ਸਾਡਾ ਲੱਕ ਕਿੰਨਾ ਕੁ ਸਾਥ ਦਿੰਦਾ। ਰੂਪ ਲਾਲ ਜੀ, ਤੁਹਾਡਾ ਤਾਂ ਲੱਕ ਨੇ ਖੈਰ ਬਹੁਤ ਸਾਥ ਦਿੱਤਾ।
ਜੀ।
ਪਾਈ ਵੀ ਤੁਸੀਂ ਫਸਟ ਟਾਈਮ ਜੀ ਇਹ?
ਇਹ ਮੰਥਲੀ ਜਿਹੜੀ ਫਸਟ ਟਾਈਮ ਹੀ ਪਾਈ ਹੈ ਬੰਪਰ। ਪਹਿਲਾਂ ਕਿਤੇ ਪਾਉਂਦੇ ਹੁੰਦੇ ਸੀ ਪਰ ਨਹੀਂ ਨਿਕਲਦਾ ਨਹੀਂ ਸੀ, ਪਾਣੀ ਬੰਦ ਕਰਤੀ ਸੀ।
ਆਹੋ, ਬੰਦੇ ਦਾ ਮਨ ਅੱਕ ਜਾਂਦਾ ਵੀ ਆਉਂਦੀ ਤਾਂ ਹੈ ਨਹੀਂ, ਵੀ ਮੇਰੀ ਕਿਸਮਤ ਕਿੰਨੀ ਕੁ ਹੋਵੇ ਨਾਲ।
ਕੁਦਰਤੀ ਐਵੇਂ ਗੱਲ ਹੋਈ ਆ ਅਤੇ ਮੈਂ ਘਰ 8 ਵਜੇ ਦੀ ਗੱਲ ਚੱਲਦੀ, 2:30 ਵਜੇ ਮੈਂ ਲਾਟਰੀ ਪਾਉਣ ਗਿਆ।
ਹਾਂ, ਮੈਂ ਇਹੀ ਪੁੱਛਣ ਲੱਗਿਆ ਸੀ ਵੀ ਉਹਦੇ ਦੀ ਅਸਲ ਉਹਦੇ ਹੋਇਆ ਕਿਸੇ ਚੀਜ਼ ਦੇ, ਕਿਉਂਕਿ ਦਿਨ ਬੜਾ ਖਾਸ ਹੈ ਉਸ ਦਿਨ ਦਾ।
ਜਿਹੜੀ ਰਿਐਲਿਟੀ ਗੱਲ ਇਹ ਆ ਕਿ ਮੈਂ ਮੰਗਲਵਾਰ ਦਾ ਦਿਨ ਸੀ, ਧੂਪ ਬੱਤੀ ਕੀਤੀ, ਮੈਂ ਆਪਣੇ ਬੈਠਾ ਹੀ ਆਰਾਮ ਨਾਲ ਇੱਦਾਂ ਸੋਫੇ 'ਤੇ ਬੈਠਾ ਸੀਗਾ। ਮੈਨੂੰ ਇੱਦਾਂ ਲੱਗਿਆ ਕਿੱਦਾਂ ਕੋਈ ਮੈਨੂੰ ਕਹਿੰਦਾ ਵੀ ਜਾ ਲਾਟਰੀ ਪਾ। ਮੈਂ ਘਰ ਵਾਲੀ ਨਾਲ ਗੱਲ ਕੀਤੀ, ਮੈਂ ਕਿਹਾ ਮੇਰਾ ਦਿਲ ਕਰਦਾ ਲਾਟਰੀ ਪਾਉਣ ਨੂੰ, ਕਹਿੰਦੀ ਛੱਡੋ ਪਰਾਂ। ਉਹ ਇੱਦਾਂ ਕਰਦੇ ਕਰਦੇ 1:30, 2, 2:30 ਵਜੇ ਜਦੋਂ ਲਾਸਟ ਮੈਨੂੰ ਇੱਦਾਂ ਲੱਗਾ ਨਾ, ਫਿਰ ਮੇਰੀ ਵਾਈਫ ਕਹਿੰਦੀ ਜਾਓ, ਕੀ ਪਤਾ ਕਿਹਦੀ ਨਜ਼ਰ ਕੀ ਹੈ ਪਾ।
ਵੀ ਜਦੋਂ ਜਦੋਂ ਮਨ ਕਰ ਰਿਹਾ ਵਾਰੀ ਵਾਰੀ।
ਮੈਂ ਆਪ ਚਲਾ ਗਿਆ ਇਹਨਾਂ ਦੀ ਏਜੰਸੀ ਦੇ ਬਾਹਰ ਜਿਹੜੇ ਬੈਠੇ ਉਹਨਾਂ ਕੋਲ ਲਾਟਰੀ ਪਾਈ ਆਪਣੇ ਵਿਜੇ ਜੀ ਪਾ ਤੀ। ਚਲੋ ਨੰਬਰ ਮੈਂ ਨਹੀਂ ਦੇਖਿਆ, ਲੈ ਕੇ ਆ ਕੇ ਨੰਬਰ 2 ਦੇਖੇ ਕਿ ਜੋ ਕਿ ਮੇਰੇ ਅਕਾਊਂਟ ਨੰਬਰ ਨਾਲ ਅਟੈਚ ਹੁੰਦੇ ਸੀ ਲਾਸਟ ਵਾਲੇ। ਲੈ ਕੇ ਮੈਂ ਲਿਆ ਕੇ ਬਾਬੇ ਦੇ ਦਰ 'ਤੇ ਰੱਖਤੀ। ਮੈਂ ਕਿਹਾ ਲੈ ਬਾਬਾ ਤੂੰ ਦੇਣਾ ਜਾਂ ਨਹੀਂ ਦੇਣਾ, ਅੱਗੇ ਵੀ ਤੇਰੇ ਸਿਰ 'ਤੇ ਰੋਟੀ ਖਾਈ ਦੀ ਹੈ।
ਹਾਂ,
ਬਸ ਫਿਰ 7 ਤਰੀਕ ਨੂੰ ਫਿਰ ਦੇਖਿਆ ਰਿਜ਼ਲਟ। ਪਿਛਲੇ 2 ਨੰਬਰ ਦੇਖੇ ਹੋਏ ਸੀ, ਹੌਲੀ ਹੌਲੀ ਫਿਰ ਸਾਰੇ ਮਿਲ ਗਏ।
ਸਾਰੇ ਮੈਚ ਹੋ ਗਏ।
ਅਤੇ ਮੈਂ ਘਰਦਿਆਂ ਨੂੰ ਦੱਸਿਆ ਨਹੀਂ, ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ, ਮੈਂ ਕਿਹਾ ਹਾਰਟ ਅਟੈਕ ਹੀ ਨਾ ਹੋ ਜਾਵੇ।
ਇਹ ਖੈਰ ਜਿਵੇਂ ਕਹਦੀ ਆਮ ਬੰਦੇ ਤੋਂ ਖੈਰ ਖੁਸ਼ੀ ਸਹਾਰਨੀ ਵੀ ਔਖੀ ਹੁੰਦੀ ਹੈ।
ਖੁਸ਼ੀ ਵੀ ਨਹੀਂ ਦੇਖੀ ਜਾਂਦੀ, ਕਿਸੇ ਕੋਲ ਗਮੀ ਵੀ ਨਹੀਂ ਦੇਖੀ ਜਾਂਦੀ।
ਹਾਂ,
ਮੈਂ ਗਲੀ 'ਚ ਆ ਗਿਆ, ਲੰਬੇ ਲੰਬੇ ਸਾਹ ਲਏ, ਦੋ ਚੱਕਰ ਲਾਏ, ਫੇਰ ਘਰ ਨੂੰ ਦੱਸਿਆ, ਮੈਂ ਕਿਹਾ ਤੂੰ ਕਰੋੜਪਤੀ ਬਣ ਗਿਆ।
ਵੈਸੇ ਦੇਖਿਆ ਜਾਵੇ ਜੀ, ਜਿਵੇਂ ਆਪਾਂ ਆਮ ਤੌਰ ਤੇ ਸੁਣਦੇ ਰਹਿੰਦੇ ਹਾਂ, ਬੜੀ ਆਮ ਜੀ ਗੱਲ ਲੱਗਦੀ ਆ, ਪਰ ਜਦੋਂ ਬੰਦਾ, ਕਿਉਂਕਿ ਆਮ ਬੰਦਾ ਜਦੋਂ ਇੰਨੀ ਰਕਮ ਤੁਹਾਨੂੰ ਉਹ ਵੀ ਬਾਈ ਲਾਟਰੀ, ਯਾਨੀ ਕਿ ਤੁਹਾਡੀ ਇਨਵੈਸਟਮੈਂਟ ਵੀ ਜੇ ਦੇਖਿਆ ਜਾਵੇ, ਇੱਕ ਤਾਂ ਹੁੰਦਾ ਵੀ ਕਾਰੋਬਾਰ ਬੰਦੇ ਦਾ ਹੈਗਾ, ਚਲੋ ਆਪਣੇ ਤੌਰ ਤੇ ਜਿਵੇਂ ਕਹਿ ਦਈਏ ਵੀ ਯਕੀਨ ਵੀ ਨਹੀਂ ਆਉਂਦਾ ਕਿ ਬੰਦੇ ਨੂੰ ਵੀ ਕਰੋੜਪਤੀ ਬਣਨਾ, ਕਿਤੇ ਲੋਕਾਂ ਦਾ ਸੁਣਦੇ ਸੀ, ਕਦੇ ਆਪ ਬਣਨਾ।
ਸਰ ਇਹ ਤਾਂ ਪੰਜ ਜਗ੍ਹਾ ਪਤਾ ਕਰਨ ਤੋਂ ਬਾਅਦ ਲਾਸਟ ਵਿਜੇ ਸਰ ਕੋ ਗਿਆ ਨੰਬਰ ਪਤਾ ਲਗਾਉਣਾ। ਮੈਂ ਕਿਹਾ ਸੱਚੀ ਇਹ ਨੰਬਰ ਨਿਕਲਿਆ? ਜਦੋਂ ਇਹਨੇ ਕਹਿਣਾ, ਮੈਂ ਕਿਹਾ ਫੇਰ ਠੀਕ ਹੈ, ਨਹੀਂ ਤਾਂ ਗੂਗਲ 'ਤੇ ਮੈਂ ਪਹਿਲਾਂ ਹੀ ਕੱਢ ਲਿਆ ਸੀਗਾ ਕਿ ਆ ਗਿਆ। ਫਿਰ ਉਹ ਕਹਿੰਦੇ ਸੀ ਨਾ ਫੇਕ ਫੇਕ ਬੜੀਆਂ ਆਉਂਦੀਆਂ ਨਾ।
ਫਿਰ ਯਕੀਨ ਨਹੀਂ ਆਉਂਦਾ ਹੋਣਾ।
ਭਾਈ ਕੋ ਦੁਕਾਨ 'ਤੇ ਗਿਆ, ਇਹਨਾਂ ਕੋਲ ਕਢਾਇਆ, ਕਈਆਂ ਕੋਲ ਕਢਾਇਆ, ਲਾਸਟ ਫੇਰ ਮੈਂ ਏਜੰਸੀ ਗਿਆ। ਏਜੰਸੀ ਵਾਲੇ ਕਹਿੰਦੇ ਇੱਕ ਨਾ ਫਰਮ ਇਹ ਨੰਬਰ ਨਿਕਲਿਆ।
ਤੇ ਵਿਜੇ ਜੀ, ਜੇ ਕਿਹਾ ਜਾਵੇ ਇੰਨੀ ਵੱਡੀ ਅਮਾਉਂਟ ਕੀ ਮਾਇਨੇ ਰੱਖਦੀ ਆ ਰੂਪ ਲਾਲ ਹੋਰਾਂ ਦੀ ਜ਼ਿੰਦਗੀ 'ਚ?
ਸਾਡੇ ਲਈ ਤਾਂ ਬਹੁਤ ਮਾਇਨੇ ਰੱਖਦੀ ਸਰ। ਜੋ ਜਮ੍ਹਾਂ ਪੂੰਜੀ ਸੀਗੀ ਘਰ 'ਤੇ ਲਾਤੀ, ਬੱਚੇ ਵਿਆਹ ਤੇ, ਹੁਣ ਇਹ ਜੋ ਦੇ ਦਿੱਤਾ ਪਰਮਾਤਮਾ ਨੇ, ਬੈਠ ਕੇ ਥੋੜ੍ਹੇ ਖਾਵਾਂਗੇ।
ਇਹਦੇ ਨਾਲ ਵੀ ਅਗਲੀ ਜ਼ਿੰਦਗੀ ਜਿਹੜੀ ਉਹ ਚੰਗੀ ਖੁਸ਼ਨੁਮਾ ਰਹੂ।
ਹਾਂਜੀ ਹਾਂਜੀ, ਬਸ ਇੱਕ ਤਮੰਨਾ ਆ ਖਾਸ, ਸ਼ੁਰੂ ਤੋਂ 25 26 ਸਾਲ ਤੋਂ ਮੇਰੇ ਦਿਲ 'ਚ ਸੀ, ਉਹ ਪੂਰੀ ਕਰਨੀ ਆ। ਕਿਸੇ ਗਰੀਬ ਕੰਨਿਆ ਦਾ, ਜਿਹੜੀ ਗਰੀਬ ਤੋਂ ਗਰੀਬ ਲਾਚਾਰ ਆ, ਉਹ ਕੁੜੀ ਦਾ ਵਿਆਹ ਕਰੂੰਗਾ, ਜਿੰਨੇ ਪੈਸੇ ਲੱਗੂ ਮੈਂ ਕਰੂੰ।
ਵੈਸੇ ਦੇਖਿਆ ਜਾਵੇ ਜਿਵੇਂ ਕਹਿੰਦੇ ਆ ਵੀ ਕਈ ਵਾਰ ਬੰਦਾ ਕਈ ਚੀਜ਼ਾਂ, ਜਿਵੇਂ ਤੁਸੀਂ ਕਿਹਾ ਵੀ ਤਮੰਨਾ ਹੈਗੀ, ਸੋਚਦਾ ਹੁੰਦਾ, ਪਰ ਉਹ ਉਹਨੇ ਜਿਹੜਾ ਸਕਸ਼ਮ ਨਹੀਂ ਹੁੰਦਾ ਉਹਨਾਂ ਚਿਰ, ਜਿਵੇਂ ਕਹਿ ਦਈਏ ਵੀ ਬੰਦਾ ਸਕਸ਼ਮ ਨਹੀਂ ਹੁੰਦਾ ਜਿੰਨਾ ਚਿਰ ਕਰ ਨਹੀਂ ਸਕਦਾ ਹੁੰਦਾ, ਸੋਚ ਹੀ ਸਕਦਾ ਹੁੰਦਾ।
ਹੈ।
ਤੇ
ਠੀਕ ਸੀ, ਉਦੋਂ ਕਬੀਲਦਾਰੀ ਤਨਖਾਹ ਸੀਗੀ, ਤਨਖਾਹ ਦੇ ਵਿੱਚ ਪਰਿਵਾਰ ਪਾਲਣਾ ਸੀ, ਇਹ ਕੰਮ ਕਰਨ ਲਈ ਪੈਸਾ ਹੀ ਹੈ ਨਹੀਂ ਸੀਗਾ, ਗ੍ਰਸਤੀ ਚੱਲਦੀ ਸੀ ਬਸ।
ਬਿਲਕੁਲ ਸਹੀ ਗੱਲ ਹੈ। ਖੈਰ ਹਰਦੀਪ ਜੀ, ਦੇਖੀਏ ਅਜਿਹੇ ਮੌਕੇ ਖੈਰ ਬਹੁਤ ਆਉਂਦੇ ਰਹਿੰਦੇ ਆ। ਤੁਸੀਂ ਤਾਂ ਬਹੁਤ ਜੇ ਕਹੀਏ ਲੋਕ ਕਰੋੜਪਤੀ ਤੇ ਲੱਖਪਤੀ ਬਣਾਤੇ ਆ। ਲੋਕਾਂ ਦਾ ਕਿੰਨਾ ਕੁ ਵਿਸ਼ਵਾਸ ਖੈਰ ਆਪਦੇ ਲੱਕ ਨੂੰ ਲੈ ਕੇ ਜਾਗਦਾ ਜਦੋਂ ਇਸ ਤਰ੍ਹਾਂ ਦੇ ਕਹਾਣੀਆਂ ਦੇਖਦੇ ਨੇ, ਸੁਣਦੇ ਨੇਗੇ?
ਜਦੋਂ ਇਸ ਤਰੀਕੇ ਦੇ ਐਗਜ਼ਾਮਪਲਸ ਦੇਖਦੇ ਆ ਨਾ, ਤਾਂ ਲੋਕੀ ਹੁਣ ਜਿੱਦਾਂ ਪੰਜਾਬ ਦੇ ਵਿੱਚ ਕਈ ਇੱਦਾਂ 200 ਦੇ ਮੰਥਲੀ, ਸਾਡੇ ਮੰਥਲੀ ਲੋਟਰੀਜ਼ ਨਿਕਲਦੀਆਂ ਅਤੇ ਬੰਪਰ ਦੇ ਨਾਮ ਵੀ ਨਿਕਲਦੇ ਹੈ, ਤਾਂ ਉਹਨਾਂ ਵਿਸ਼ਵਾਸ ਵੱਧ ਰਿਹਾ ਹੁਣ ਹੌਲੀ ਹੌਲੀ। ਅਤੇ ਉਹ ਲਾਟਰੀਆਂ ਲੈ ਕੇ ਆਪ ਬੇਸ਼ੱਕ ਜਿਹਨਾਂ ਦਾ ਜਿੱਦਾਂ ਇੱਕ ਅੱਛਾ ਮਨੋਰਥ ਹੈ ਵੀ ਕਿਸੇ ਦੇ ਸ਼ਾਦੀ ਕਰਨੀ ਹੈ ਅਤੇ ਕਿਸੇ ਨਾਲ ਕਿੱਦਾਂ ਬੱਚੇ ਜਿਹੜੀ ਲੋੜਵੰਦ ਹੈ ਤਾਂ ਉਹਨਾਂ ਦੀ ਮੈਰਿਜ ਕਰਨੀ ਹੈ, ਇੱਦਾਂ ਦੇ ਕਈ ਇੱਦਾਂ ਦੇ ਹੁੰਦੀਆਂ ਮਨ 'ਚ ਜਿਹੜੀਆਂ ਨਹੀਂ ਪੂਰੀਆਂ ਹੁੰਦੀਆਂ, ਬੰਦਾ ਫਿਰ ਆਪਣੀਆਂ ਪੂਰੀਆਂ ਕਰਦੇ ਇਹੋ ਜਿਹੀਆਂ ਲਾਟਰੀ 'ਚ।
ਇਹਦੇ 'ਚ ਇਹ ਹੈ ਵੀ ਅਗਲੇ ਦਾ ਆਪਣਾ ਤਾਂ ਜਿਹੜਾ ਹੈ, ਚਲੋ ਇਹਦੇ ਨਾਲ ਹੋਰ ਵੀ ਜਿਹੜੇ ਲੋਕ ਜਿਨ੍ਹਾਂ ਬਾਰੇ ਉਹ ਸੋਚਦੇ ਨੇ ਜਾਂ ਜਿਨ੍ਹਾਂ ਬਾਰੇ ਕਰਨਾ ਚਾਹੁੰਦੇ ਨੇ, ਤੇ ਕਿਤੇ ਨਾ ਕਿਤੇ ਉਹਨਾਂ ਦਾ ਵੀ ਕਹਿਣ ਦਾ ਮਤਲਬ ਇੱਕ ਫਾਇਦਾ ਕਹਿ ਲਈਏ ਜਾਂ ਰੱਬ ਉਹਨਾਂ ਦੀ ਵੀ ਨਾਲ ਸੁਣਦਾ।
ਨਾਲ ਸੁਣ ਲੈਂਦਾ, ਹਾਂਜੀ। ਵੀ ਜਾਂ ਹੁਣ ਇਹਦੇ ਬੰਪਰ 'ਤੇ ਦੇਖੋ 1.5 ਕਰੋੜ ਦਾ ਇਹਨਾਂ ਦਾ ਇਨਾਮ ਨਿਕਲਿਆ ਹੈ ਨਾ, ਵਿੱਚੋਂ ਜਾਂ 30% ਇਹਦੇ ਵਿੱਚੋਂ ਜਿਹੜਾ ਸਰਕਾਰ ਦੇ ਵਿੱਚ GST ਕੱਟ ਕੇ ਇਹਨਾਂ ਕੋਲ ਜਿਹੜਾ ਬਾਕੀ ਇਹਨਾਂ ਦਾ ਬਚਦਾ ਹੀ ਬਚਦਾ ਹੈ ਨਾ ਜੀ। ਉਹ ਉਹਨੂੰ ਆਪਣੀ ਇੱਛਾਵਾਂ ਪੂਰੀਆਂ ਕਰਨੀਆਂ ਜਾਂ ਕਿਸੇ ਲੋੜਵੰਦ ਦੀ ਸਹਾਇਤਾ ਕਰਨੀ, ਉਹ ਇਹਨਾਂ ਡਿਪੈਂਡ ਕਰਦਾ ਵੀ ਉਹਨੂੰ ਕਿਸ ਤਰ੍ਹਾਂ ਯੂਟੀਲਾਈਜ਼ ਕਰਨਾ, ਉਹਨਾਂ ਨੂੰ ਪੈਸੇ ਨੂੰ ਕਿੱਦਾਂ ਯੂਟੀਲਾਈਜ਼ ਕਰਦੇ।
ਅੱਗੇ ਦੇ ਹੁਣ ਜਿਹੜੇ ਜੇ ਕਹੀਏ ਕਿ ਅਰਲੀਅਰ ਨੇ ਜੀ, ਜਿਹੜੇ ਆਉਣ ਵਾਲੇ ਨੇਗੇ, ਉਹ ਕਿਹੜੇ ਕਿਹੜੇ ਬੰਪਰ ਨੇ?
ਸਾਡੇ ਹੁਣ ਰਾਖੀ ਬੰਪਰ ਅੱਗੇ ਆ ਰਿਹਾ ਅਤੇ ਇਸ ਤੋਂ ਬਾਅਦ ਦੀਵਾਲੀ ਬੰਪਰ ਆਏਗਾ। ਅਤੇ ਆਹ ਜਿਹੜੇ 200 ਰੁਪਏ ਦੀਆਂ ਮੰਥਲੀ ਸਕੀਮਾਂ ਤਾਂ ਚੱਲਦੀ ਹਰ ਮਹੀਨੇ ਨਿਕਲਦੀਆਂ ਨਾ ਇਹ।
ਇਹ ਮੰਥਲੀ ਹੈ।
ਹਾਂਜੀ।
ਚਲੋ ਖੈਰ, ਦੇਖਿਆ ਜਾਵੇ ਤਾਂ ਕਹਿ ਸਕਦੇ ਆ ਕਿ ਹਰ ਘਰੇ ਖੁਸ਼ੀ ਇਸੇ ਤਰ੍ਹਾਂ ਦੇ ਨਾਲ ਆਵੇ। ਖੈਰ ਲੱਕ ਜਿਵੇਂ ਕਹਿੰਦੇ ਆ ਕਿਸੇ ਕਿਸੇ ਦਾ ਸਾਥ ਦਿੰਦਾ, ਜਿਵੇਂ ਕਿ ਰੂਪਲਾਲ ਹੋਰਾਂ ਦਾ ਦਿੱਤਾ। ਪਰ ਨਾਲ ਗੱਲ ਇਹ ਜ਼ਰੂਰ ਹੈਗੀ ਹੈ ਕਿ ਜਦੋਂ ਅਸੀਂ ਦੂਜੇ ਬਾਰੇ ਕਿਸੇ ਬਾਰੇ ਸੋਚਦੇ ਹਾਂ ਤਾਂ ਪਰਮਾਤਮਾ ਵੀ ਕਿਤੇ ਨਾ ਕਿਤੇ ਰਾਹ ਇਸ ਚੀਜ਼ ਨੂੰ ਬਣਾਉਂਦਾ ਹੈ ਕਿ ਜੇਕਰ ਕਿਸੇ ਇੱਕ ਜਣੇ ਦੇ ਦਰਵਾਜ਼ੇ ਖੁੱਲਣਗੇ ਤਾਂ ਬਾਕੀਆਂ ਲਈ ਵੀ ਜਿਹੜਾ ਚਾਨਣ ਮਨੇਰਾ ਹੋਊਗਾ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.